ਦਰਬਾਰ ਬੜਾ ਸੋਹਣਾ, ਅੱਲਾਹ ਫਰਮਾਉਂਦਾ ਏ, ਮੇਰਾ ਯਾਰ ਬੜਾ ਸੋਹਣਾ। ਗੱਲ ਏਦਾਂ ਕਿ ਜਿਸ ਦਰਬਾਰ ਤੋਂ ਝੋਲੀਆਂ ਭਰ ਹੁੰਦੀਆਂ, ਜਿਸ ਦਰਬਾਰ ਤੇ ਸੁਣੀ ਜਾਂਦੀ ਹੈ, ਜਿਸ ਦਰਬਾਰ ਤੋਂ ਸੋਹਣਾ ਕੁਝ ਵੀ ਨਹੀਂ ਹੈਗਾ, ਤਾਂ ਸਿੱਧੇ ਹੱਥ ਖੜੇ ਕਰੋ ਸਾਰੇ ਸੰਗਤ। ਜਿਸ ਦਰਬਾਰ ਤੋਂ ਸੋਹਣਾ ਕੁਝ ਦੇਖਿਆ ਤੇ ਮੈਨੂੰ ਦੱਸੋ। ਜਿਸ ਦਰਬਾਰ ਮੇਰੇ ਨਾਲ ਕਹਿਣਾ, ਸਹੁੰ ਰੱਬ ਦੀ ਸਾਈਆਂ ਦਾ, ਸਹੁੰ ਰੱਬ ਦੀ ਸਾਈਆਂ ਦਾ, ਦਰਬਾਰ ਬੜਾ ਸੋਹਣਾ।
ਕਰਨਾ ਚਾਹੁੰਦੇ ਸੀ। ਇਹਨਾਂ ਦੀ ਵੀ ਜ਼ਿੰਦਗੀ ਜਿਹੜੀ ਹੈ ਕਿਸੇ ਤਰੀਕੇ ਸਾਡੇ ਵਾਂਗ ਖੂਬਸੂਰਤ ਸੀ, ਕਿਸੇ ਨਾ ਕਿਸੇ ਦੁਰਘਟਨਾ ਦੇ ਵਿੱਚ ਇਹ ਸ਼ਿਕਾਰ ਹੋ ਜਾਂਦੇ, ਪਰ ਇਹਨਾਂ ਦੀ ਬਾਂਹ ਫੜਨਾ ਸਾਡਾ ਫਰਜ਼ ਬਣਦਾ ਹੈ। ਇਨਸਾਨੀਅਤ ਜਿਹੜੀ ਹੈ ਉਹ ਸਾਨੂੰ ਇਹੀ ਸਿਖਾਉਂਦੀ ਹੈ ਕਿ ਲੋੜਵੰਦ ਦੀ ਜਿਹੜੀ ਮਦਦ ਕਰਨੀ ਹੈ, ਇਹਦੇ ਨਾਲ ਹੀ ਇਹਦੇ ਵਰਗਾ ਕੋਈ ਸਹਾਰਾ ਨਹੀਂ ਹੈ। ਭਾਈ ਕਨ੍ਹਈਆ ਜੀ ਜਿਹੜੇ ਨਿਸ਼ਕਾਮ ਸੇਵਾ ਕਰਦੇ ਰਹੇ, ਦੁਖੀਆਂ ਮਜ਼ਲੂਮਾਂ ਨੂੰ, ਆਪਣੇ ਦੁਸ਼ਮਣਾਂ ਨੂੰ ਵੀ ਉਹਨਾਂ ਨੇ ਪਾਣੀ ਪਿਲਾ ਕੇ ਇਹ ਸੇਵਾ ਕੀਤੀ। ਇਸੇ ਤਰ੍ਹਾਂ ਸਾਨੂੰ ਵੀ ਸਾਰੀ ਦੁਨੀਆ ਨੂੰ ਆਪਾਂ, ਦੁਨੀਆ ਦੇ ਵਿੱਚ ਕੋਈ ਵੀ ਗਰੀਬ ਨਹੀਂ ਰਹਿ ਸਕਦਾ, ਕੋਈ ਵੀ ਵਿਅਕਤੀ ਅਪਾਹਜ ਨਹੀਂ ਰਹਿ ਸਕਦਾ, ਕਿਉਂਕਿ ਜਦੋਂ ਆਪਾਂ ਸਾਰੇ ਇੱਕ ਨਾ ਇੱਕ ਬੰਦੇ ਦੀ ਬਾਂਹ ਫੜਦੇ ਜਾਵਾਂਗੇ ਤੇ ਸਾਰੇ ਹੀ ਸੁਖੀ ਹੁੰਦੇ ਜਾਣਗੇ। ਤੇ ਸਾਡਾ ਇਹ ਉਪਰਾਲਾ ਜਿਹੜਾ ਹੈ, ਕਿਉਂਕਿ ਪਿਛਲੇ ਸਾਲ ਜਿਹੜੀਆਂ ਸਿਲਾਈ ਮਸ਼ੀਨਾਂ ਜਿਹੜੀਆਂ ਸੀ, ਵਿਧਵਾ ਤੇ ਜਿਹੜੀਆਂ ਲੜਕੀਆਂ ਆਪਣਾ ਰੁਜ਼ਗਾਰ ਕਮਾ ਸਕਣ, ਉਹਨਾਂ ਨੂੰ ਦਿੱਤੀਆਂ ਗਈਆਂ। ਹਰ ਸਾਲ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਤੇ ਖੂਨਦਾਨ ਕੈਂਪ ਜਿਹੜਾ ਇਸ ਵਾਰ ਅਸੀਂ ਥੋੜਾ ਅੱਗੇ ਕੀਤਾ ਹੈ, ਉਹ ਖੂਨਦਾਨ ਕੈਂਪ ਵੀ ਲਗਾਵਾਂਗੇ। ਤੇ 6 ਸਾਲ ਤੋਂ ਲਗਾਤਾਰ ਖੂਨਦਾਨ ਕੈਂਪ ਲੱਗ ਰਹੇ ਨੇ ਔਰ ਨਾਲ ਦੀ ਨਾਲ ਲੋਕ ਭਲਾਈ ਦੇ ਕਾਰਜ ਹੁੰਦੇ ਨੇ। ਸੋ ਇਹ ਸਾਡੇ ਲਈ ਖੁਸ਼ਕਿਸਮਤੀ ਹੈ। ਅਸੀਂ ਧੰਨਵਾਦੀ ਹਾਂ ਸਾਡੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਵਾਈਸ ਚੇਅਰਮੈਨ ਜੀ ਬਾਬਾ ਸ਼ੰਭੂ ਰਾਮ ਜੀ, ਜੋ ਇਸ ਦਰਬਾਰ ਦੇ ਮੁੱਖ ਸੇਵਾਦਾਰ ਨੇ, ਸੇਵਾ ਨਿਭਾਉਂਦੇ ਨੇ। ਤੇ ਸਾਰੇ ਫਕੀਰ ਹਰ 10 ਤਰੀਕ ਨੂੰ ਮਹੀਨੇ ਦੀ ਨੂੰ ਇੱਥੇ ਇਕੱਤਰ ਹੋ ਕੇ ਅਸੀਂ ਆਪਣੀ ਮੀਟਿੰਗ ਕਰਦੇ ਹਾਂ, ਕਿਉਂਕਿ ਮੁੱਖ ਦਫ਼ਤਰ ਜਿਹੜਾ ਹੈ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦਾ ਮਾਂ ਮਈਆ ਭਗਵਾਨ ਜੀ ਦੇ ਆਸ਼ੀਰਵਾਦ ਦੇ ਨਾਲ ਖੁੱਲ੍ਹਿਆ ਤੇ ਇੱਥੇ ਇਸੇ ਤਰ੍ਹਾਂ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਸੇਵਾਵਾਂ ਚੱਲਦੀਆਂ ਰਹਿਣਗੀਆਂ। ਸਾਡੇ ਹੋਰ ਵੀ ਕਈ ਉਪਰਾਲੇ ਨੇ, ਉਹ ਆਪਾਂ ਕੋਸ਼ਿਸ਼ ਕਰ ਰਹੇ ਹਾਂ ਅੱਗੇ ਤੋਂ ਅੱਗੇ ਹੋਰ ਵਧੀਆ ਕਰਨ ਦੇ ਲਈ, ਆਪਾਂ ਸੇਵਾ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਉਪਰਾਲੇ ਕਰਦੇ ਰਹੀਏ। ਇਹਨਾਂ ਦੇ ਲਈ ਸਾਰੇ ਫਕੀਰਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਹੋਏ ਨੇ। ਕਿਉਂਕਿ ਜਦੋਂ ਇੱਕ ਕੱਲਾ ਤੇ ਦੋ 11, ਜਦੋਂ ਸਾਰੇ ਆਪਾਂ ਇੱਕ ਦੂਸਰੇ ਦੀ ਬਾਂਹ ਫੜ ਕੇ ਚੱਲਾਂਗੇ ਤੇ ਸਾਨੂੰ ਜਿਹੜੀਆਂ ਹਰ ਮੁਸ਼ਕਲਾਂ ਦੇ ਵਿੱਚੋਂ ਆਪਾਂ ਜਿੱਤ ਪ੍ਰਾਪਤ ਕਰਾਂਗੇ। ਸੋ ਅਸੀਂ ਅੱਜ ਮਾਣ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਲੋੜਵੰਦ ਦੀ ਸਹਾਇਤਾ ਕਰਨ ਦੇ ਵਿੱਚ ਇੱਕ ਤੁੱਛ ਜਿਹੀ ਅਸੀਂ ਸੇਵਾ ਕਰਨ ਜੋਗੇ ਹੋਏ ਹਾਂ। ਤੇ ਮਈਆ ਸਰਕਾਰ ਜੀ ਦੀ, ਦਾਤਾ ਅਬਦੁੱਲੇ ਸ਼ਾਹ ਕਾਦਰੀ ਜੀ ਮੰਡਾਲੀ ਸ਼ਰੀਫ, ਜਿਨ੍ਹਾਂ ਦਾ ਆਸ਼ੀਰਵਾਦ ਹੈ, ਸਾਡੇ ਸਰਪ੍ਰਸਤ ਸਾਈਂ ਉਮਰੇ ਸ਼ਾਹ ਜੀ ਔਰ ਸਾਡੇ ਬਾਬਾ ਮਨਜੀਤ ਸਾਬਰੀ ਜੀ ਚੇਅਰਮੈਨ ਜੀ, ਸਾਰੇ ਫਕਰ ਫਕੀਰ ਜਿਹੜੇ ਤਸ਼ਰੀਫ ਫਰਮਾ ਹੋਏ ਨੇ, ਸਾਰਿਆਂ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਜੇਕਰ ਤੁਹਾਨੂੰ ਇਹ ਚੰਗਾ ਲੱਗਦਾ ਹੈ ਤੇ ਇੱਕ ਵਾਰ ਜ਼ੋਰਦਾਰ ਤਾੜੀ ਪਾ ਦਿਓ ਤਾਂ ਬੜੀ ਮਿਹਰਬਾਨੀ ਹੈ, ਕਿਉਂਕਿ ਸੱਚੀ ਸਰਕਾਰ ਤੁਹਾਡੇ ਤੇ ਵੀ ਰਹਿਮਤਾਂ ਕਰਨ, ਆਪਾਂ ਸਾਰੇ ਹੀ ਇਸ ਤਰ੍ਹਾਂ ਦੇ ਲੋਕ ਭਲਾਈ ਦੇ ਕਾਰਜ ਕਰਦੇ ਰਹੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਦੀ ਤਰਫੋਂ ਆਏ ਹੋਈ ਸਾਰੀ ਹੀ ਸਾਧ ਸੰਗਤ ਨੂੰ ਅੱਜ ਦੇ ਇਸ 52ਵੇਂ ਸਾਲਾਨਾ ਉਰਸ ਦੀਆਂ ਲੱਖ ਲੱਖ। ਸਾਹਿਬ ਜੀ TEHLKA PUNJAB ਤੋਂ ਉਹ ਵੀ ਤਸ਼ਰੀਫ ਰੱਖਦੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਫਿਲੌਰ ਦੇ ਸਾਰੇ ਮੀਡੀਆ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਰੇ ਮੀਡੀਆ ਦੇ ਨਾਲ ਜਿਹੜਾ ਹੈ, ਕਿਉਂਕਿ ਇਹ 21 ਜਿਹੜੀਆਂ ਨੇ ਵੀਲ ਚੇਅਰਾਂ ਦਿੱਤੀਆਂ ਜਾਣੀਆਂ ਨੇ। ਕੁਝ ਐਸੇ ਵਿਅਕਤੀ ਨੇ ਜਿਹੜੇ ਚੱਲ ਫਿਰ ਬਿਲਕੁਲ ਨਹੀਂ ਸਕਦੇ, ਉਹ ਆ ਨਹੀਂ ਸਕਦੇ, ਲੇਕਿਨ ਅਸੀਂ ਉਹਨਾਂ ਦੇ ਲਈ ਜਿਹੜੀਆਂ ਵੀਲ ਚੇਅਰਾਂ ਸਾਡੇ ਕੋਲ ਨੇ, ਆਪਣਾ ਆਧਾਰ ਕਾਰਡ ਜਿਹੜਾ ਹੈ ਉਹ ਫੋਟੋ ਤੇ ਨਾਲੇ ਮੋਬਾਈਲ ਨੰਬਰ ਦੇ ਕੇ ਉਹ ਸਾਡੇ ਕੋਲੋਂ ਉਹ ਪ੍ਰਾਪਤ ਕਰ ਸਕਦੇ ਆ।
ਤੇ ਜਿਹੜੇ ਅਜੇ ਸਾਡੇ ਨਾਲ ਆਏ ਹੋਏ ਨੇ, ਉਹ ਉੱਥੇ ਗੱਡੀ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਜਿਹੜੀਆਂ ਵੀਲਚੇਅਰਾਂ ਗੱਡੀਆਂ ਦੇ ਵਿੱਚ ਅਸੀਂ ਮੁਹੱਈਆ ਕਰਾ ਕੇ ਆਵਾਂਗੇ। ਸੋ ਸਾਰਿਆਂ ਦਾ ਧੰਨਵਾਦ ਹੈ। ਸੋ ਬਾਬਾ ਸ਼ੰਭੂ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਮਾਂ ਨਿੰਮੋ ਸਰਕਾਰ ਦਾ ਆਸ਼ੀਰਵਾਦ ਹੈ, ਬਾਬਾ ਜੁਮੇ ਸ਼ਾਹ ਸਰਕਾਰ ਦਾ ਆਸ਼ੀਰਵਾਦ ਹੈ। ਤੇ ਇਦਾਂ ਹੀ ਸੱਚੀ ਸਰਕਾਰ ਦੇ ਮੇਲੇ ਲੱਗਦੇ ਰਹਿਣੇ ਨੇ, ਕਿਉਂਕਿ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਉਹਨਾਂ ਦੇ ਮੇਲੇ ਲੱਗਦੇ ਰਹਿੰਦੇ ਨੇ। ਨਹੀਂ ਤਾਂ ਮੀਂਹ ਦੇ ਵਿੱਚ ਕੌਣ ਨਿਕਲਦਾ ਹੈ? ਅੱਜ ਇੰਨੀ ਬਾਰਿਸ਼ ਹੁੰਦੀ ਹੈ, ਇਹ ਤੁਹਾਡਾ ਪਿਆਰ ਹੀ ਹੈ ਤੇ ਮਈਆ ਸਰਕਾਰ ਦਾ ਆਸ਼ੀਰਵਾਦ ਹੈ। ਆਪਾਂ ਸਾਰੇ ਹੀ ਇੱਥੇ ਇਕੱਤਰ ਹੋਏ ਆ। ਸੋ ਆਪਾਂ ਸਾਰਿਆਂ ਨੇ ਇੱਕ ਵਾਰ ਜੈਕਾਰਾ ਲਗਾਉਣਾ ਹੈ। ਜੈਕਾਰੇ ਦਾ ਜਵਾਬ ਜਿਹੜਾ ਹੈ ਤੁਸੀਂ ਜੈਕਾਰੇ ਦੇ ਵਿੱਚ ਦੇਣਾ। ਜੈਕਾਰਾ ਮਈਆ ਭਗਵਾਨ ਜੀ ਦਾ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਫਕਰ ਫਕੀਰਾਂ ਦਾ। ਮੈਂ ਸਾਬਰੀ ਜੀ, ਬੀਬੀ ਤਾਰਾ ਜੀ, ਬੀਬੀ ਰਣਜੀਤਾ ਜੀ ਔਰ ਬੀਬੀ ਵਿਦਿਆ ਜੀ, ਬੀਬੀ ਸਰਬਜੀਤ ਕੌਰ, ਬੀਬੀ ਮਨਜੀਤ ਕੌਰ, ਬੀਬੀ ਰਾਧਾ ਜੀ, ਬੀਬੀ ਕਮਲੇਸ਼ ਜੀ ਔਰ ਸਾਡੇ ਬੀਬੀ ਪਿੰਕੀ ਜੀ, ਸਾਡੇ ਸਾਈਂ ਬਿਲੇ ਸ਼ਾਹ ਜੀ, ਸਾਈਂ ਮਾੜੀ ਸ਼ਾਹ ਜੀ ਔਰ ਸਾਡੇ ਸਾਈਂ ਲੱਡੂ ਸ਼ਾਹ ਜੀ ਲੁਧਿਆਣੇ ਤੋਂ, ਸਾਡੇ ਮਨਦੀਪ ਬੈਂਸ ਜੀ ਜਿਹੜੇ ਮਾਲਪੁਰ ਤੋਂ ਤਸ਼ਰੀਫ ਲਿਆਏ ਨੇ, ਬੀਬੀ ਊਸ਼ਾ ਜੀ, ਸਾਈਂ ਕਾਲੇ ਸ਼ਾਹ ਜੀ ਔਰ ਸਾਈਂ ਮਦਨ ਜੀ, ਸਾਈਂ ਸੋਮੇ ਸ਼ਾਹ ਜੀ, ਸਾਡੇ ਮੁੱਖ ਸਲਾਹਕਾਰ ਬਾਬਾ ਤਲਵਿੰਦਰ ਜੀ, ਕਿਉਂਕਿ ਸਾਰਿਆਂ ਦਾ ਸਹਿਯੋਗ ਹੈ। ਸਾਈਂ ਜੀ, ਗਿਆਨੀ ਜੀ, ਬਾਬਾ ਜੀ, ਉਹ ਵੀ ਤਸ਼ਰੀਫ ਰੱਖਦੇ ਨੇ। ਸਾਡੇ ਜਗਨਨਾਥ ਜੱਗੀ ਜੀ ਮੀਡੀਆ ਤੋਂ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਕਿਉਂ ਤੁਹਾਡੇ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਹੇ ਨੇ। ਇਸੇ ਤਰ੍ਹਾਂ ਦੇ ਕਾਰਜ ਜਿਹੜੇ ਆ ਹਮੇਸ਼ਾ ਹੀ ਚੱਲਦੇ ਰਹਿਣਗੇ। ਮਾਂ ਮਈਆ ਭਗਵਾਨ ਇਸੇ ਤਰ੍ਹਾਂ ਸਾਡੇ ਫਕੀਰਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਸਾਡਾ ਇਸੇ ਤਰ੍ਹਾਂ ਜਿਨ੍ਹਾਂ ਦੇ ਸਾਲਾਨਾ ਉਰਸ ਦੇ ਉੱਪਰ, ਸਾਲਾਨਾ ਮੇਲੇ ਦੇ ਉੱਪਰ ਹਰ ਸਾਲ ਲੋਕ ਭਲਾਈ ਦੇ ਕਾਰਜ ਕੀਤੇ ਜਾਂਦੇ ਆ ਤੇ ਸਾਰੇ ਫਕਰ ਫਕੀਰਾਂ ਦੇ ਤਰਫੋਂ ਇਸ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾਂਦਾ ਹੈ। ਚਾਹੇ ਜ਼ਿਲ੍ਹਾ ਨਵਾਂ ਸ਼ਹਿਰ ਹੈ, ਸਰਕਲ ਬੰਗਾ ਹੈ, ਸਾਰੇ ਹੀ ਫਕਰ ਫਕੀਰਾਂ ਦੇ ਤਰਫੋਂ ਇਹ ਲੋਕ ਭਲਾਈ ਦੇ ਕਾਰਜ ਕੀਤੇ ਜਾਂਦੇ ਆ। ਅੱਜ ਦੂਸਰੀ ਵਾਰ ਵੀਲ ਚੇਅਰਾਂ ਜਿਹੜੀਆਂ ਮਾਂ ਮਈਆ ਭਗਵਾਨ ਜੀ ਦੇ ਦਰਬਾਰ ਦੇ ਉੱਤੇ ਲੋੜਵੰਦ ਵਿਅਕਤੀਆਂ ਨੂੰ ਦੇ ਕੇ
ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੰਭੂ ਜੀ, ਬਹੁਤ ਬਹੁਤ ਧੰਨਵਾਦ।
ਇੰਨਾ ਸ਼ਾਨਦਾਰ ਕਾਰਜਕ੍ਰਮ, ਇੰਨਾ ਸ਼ਾਨਦਾਰ।
ਇਹ ਆਲੋ ਜੀ, ਮਾਸਟਰ ਜੀ, ਇਹ ਤੁਹਾਡੀ ਵੀ ਹਾਜ਼ਰੀ ਹੋਵੇ। ਸਰਦਾਰ ਵਿਕਰਮਜੀਤ ਸਿੰਘ ਜੀ ਚੌਧਰੀ, ਐਮਐਲਏ ਸਾਹਿਬ, ਰਾਜਕੇਸ਼ ਕਾਲੀਆ ਜੀ, ਅਸ਼ੋਕ ਬੱਤਰਾ ਜੀ, ਬਾਲਗ੍ਰਾਮ ਜੀ।
ਜਵਾਬ ਨਹੀਂ ਇਹਨਾਂ ਦਾ। ਇਹਨਾਂ ਨੂੰ ਮਾਂ ਮਈਆ ਲੰਬੀਆਂ ਉਮਰਾਂ ਬਖਸ਼ੇ ਇਹਨਾਂ ਨੂੰ। ਇੱਕ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰ ਪੰਜਾਬ ਵੱਲੋਂ ਸਾਡੇ ਪ੍ਰਧਾਨ ਜੀ ਹੁਣੀ, ਉਹਨਾਂ ਨੇ ਹੁਕਮ ਲਾਇਆ ਮੈਨੂੰ ਕਿ ਜੋ ਇਹ ਛਿੱਜ ਪੈਣੀ ਆ, 51,000 ਰੁਪਈਆ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਸ਼ੈੱਡ ਵਾਸਤੇ ਦੇ ਰਹੀ ਹੈ।
ਔਰ ਸ਼ੰਭੂ ਬਾਬਾ ਜੀ ਕਹਿੰਦੇ ਸੀ, ਤੈਨੂੰ ਖੁੱਲ੍ਹਾ ਟਾਈਮ ਦੇਣਾ। ਪਰ ਹਜ਼ੂਰ, ਇਹ ਦਰਬਾਰ ਐਸੇ ਨੇ, ਇੱਥੇ ਖੁੱਲ੍ਹੇ ਵਾਲੀ ਕੋਈ ਗੱਲ ਨਹੀਂ, ਇੱਥੇ ਬੰਦਾ ਆ ਕੇ ਸਿਰ ਝੁਕਾ ਦੇਵੇ, ਏਦੂੰ ਵੱਡੀ ਕੋਈ ਗੱਲ ਨਹੀਂ ਇੱਥੇ। ਇਹ ਐਸਾ ਦਰਬਾਰ ਹੈ, ਇੱਥੇ ਚਾਹੇ ਇੱਕ ਗੀਤ ਗਾਵੇ।
ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਦੀ ਤਰਫੋਂ ਅੱਜ ਸੱਤੇ ਰਹਿਮਤਾਂ ਮਾਂ ਮਈਆ ਭਗਵਾਨ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਉੱਤੇ ਲੋਕ ਭਲਾਈ ਦੇ ਕਾਰਜ ਕੀਤੇ ਗਏ, ਜਿਹਦੇ ਵਿੱਚ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਵੱਲੋਂ ਵੀਲ ਚੇਅਰਾਂ ਦਿੱਤੀਆਂ ਗਈਆਂ। ਜੋ ਵਿਅਕਤੀ ਤੁਰ ਫਿਰ ਨਹੀਂ ਸਕਦੇ, ਉਹਨਾਂ ਨੂੰ ਇਹ ਸਹੂਲਤ ਦਿੱਤੀ ਗਈ ਤਾਂ ਜੋ ਆਪਣੀ ਜ਼ਿੰਦਗੀ ਵਿੱਚ ਉਹ ਵੀ ਬਾਹਰ ਦੀ ਜ਼ਿੰਦਗੀ ਵਿੱਚ ਘੁੰਮ ਫਿਰ ਕੇ ਦੇਖ ਸਕਣ। ਸੋ ਬਾਬਾ ਸ਼ੰਭੂ ਰਾਮ ਜੀ, ਜੋ ਸਾਡੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਨੇ ਔਰ ਦਰਬਾਰ ਮਈਆ ਭਗਵਾਨ ਜੀ ਦੇ ਮੁੱਖ ਸੇਵਾਦਾਰ ਨੇ, ਸਾਰਿਆਂ ਨੇ ਰਲ ਮਿਲ ਕੇ ਇਸ ਕੰਮ ਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਸਾਰੇ ਫੱਕਰ ਫਕੀਰ ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ, ਕਿਉਂਕਿ ਹਰ ਸਾਲ ਲੋਕ ਭਲਾਈ ਦੇ ਕਾਰਜ ਕੀਤੇ ਜਾਂਦੇ ਆ। ਪਿਛਲੇ ਸਾਲ ਵੀ ਸਿਲਾਈ ਮਸ਼ੀਨਾਂ ਜਿਹੜੀਆਂ ਲੋੜਵੰਦ ਲੜਕੀਆਂ ਨੂੰ ਦਿੱਤੀਆਂ ਗਈਆਂ ਸੀ ਤੇ ਇਸ ਵਾਰ ਵੀਲ ਚੇਅਰਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਸੋ ਸਾਡੇ ਸਾਰੇ ਫਕੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ
ਅਸੀਂ ਚਾਹੁੰਦੇ ਹਾਂ ਕਿ ਸੂਫੀ ਫਕੀਰ ਜਿਹੜੇ ਨੇ, ਉਹ ਆਪਣੀ ਨੇਕ ਕਮਾਈ ਦੇ ਨਾਲ ਲੋਕ ਭਲਾਈ ਦੇ ਕਾਰਜ ਇਸੇ ਤਰ੍ਹਾਂ ਕਰਦੇ ਰਹਿਣ। ਸੋ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੈਕਾਰਾ ਮਈਆ ਭਗਵਾਨ ਜੀ ਦਾ, ਬੋਲ ਸੱਚੇ ਦਰਬਾਰ ਕੀ
ਜੈ ਮਈਆ ਭਗਵਾਨ ਜੀ, ਜੈ ਬਾਬਾ ਜੁੰਮੇ ਸ਼ਾਹ ਜੀ, ਜੈ ਬੀਬੀ ਨਿੰਮੋ ਸਰਕਾਰ ਜੀ। ਅਸੀਂ ਸਾਰੀ ਸੰਗਤ ਦਾ, ਸਾਰੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਆਵਾਜ਼ ਦੇਸ਼ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਬਹੁਤ।
ਅੱਜ ਫਿਲੌਰ ਵਿਖੇ ਮਾਤਾ ਮਈਆ ਦੇ ਦਰਬਾਰ ਵਿੱਚ ਸਾਲਾਨਾ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਨਿੰਮੋ ਸਰਕਾਰ ਜੀ ਦੇ ਆਸ਼ੀਰਵਾਦ ਨਾਲ, ਸ਼ੰਭੂ ਜੀ ਦੇ ਆਸ਼ੀਰਵਾਦ ਨਾਲ ਸਾਰੇ ਇਲਾਕੇ ਤੋਂ ਦੂਰ ਦੂਰ ਤੱਕ ਸੰਗਤ ਆਈ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਸਾਰਿਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।